ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D T V CHANDIGARH ਤੇ ਮੈਂ ਇਸ ਸਮੇਂ ਕੁਰਾਲੀ ਸਿਟੀ ਥਾਣਾ ਦੇ ਵਿੱਚ ਖੜਾ, ਜਿੱਥੇ ਲੋਹੜੀ ਦਾ ਤਿਉਹਾਰ ਮੁਲਾਜ਼ਮਾਂ ਵੱਲੋਂ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ ਤੇ ਐਸਐਚਓ ਸਤਨਾਮ ਸਿੰਘ ਜੀ ਨੇ ਦੇਸ਼ ਵਾਸੀਆਂ ਵਾਸਤੇ ਦਿੱਤਾ ਹੈ। ਆਓ ਇਹ ਸਾਰੇ ਪ੍ਰੋਗਰਾਮ ਦੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ, ਕਿਉਂਕਿ ਚੌਵੀ ਘੰਟੇ ਡਿਊਟੀ ਹੋਣ ਦੇ ਬਾਵਜੂਦ ਵੀ ਆਪਣੀ ਖੁਸ਼ੀ ਨੂੰ, ਕਿਉਂਕਿ ਨੱਚ- ਨੱਚਣ ਕੁੱਦਣ ਮਨ ਕਾ ਚਾਓ ਤੇ ਕਦੇ ਨਾ ਕਦੇ ਖੁਸ਼ੀ ਮਨਾਉਣੀ ਚਾਹੀਦੀ ਹੈ, ਭਾਵੇਂ ਆਪਣੀ ਥਾਣਾ ਹੋਵੇ ਚਾਹੇ ਕਿਤੇ ਵੀ ਮੁਲਾਜ਼ਮ ਬੈਠੇ ਨੇ। ਸਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਨੇ। ਤੁਸੀਂ ਬਣੇ ਰਹੋ D T V CHANDIGARH ਦੇ ਨਾਲ। ਧੰਨਵਾਦ।
ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ ਕਰਾਰੀ ਵਾਲੇ ਵੀਰ ਪਾਲਦੀ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ ਕਰਾਰੀ ਵਾਲੇ ਵੀਰ ਪਾਲਦੀ। ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਠੀਆਂ, ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਅਸਾਂ ਨੇ ਖਾਧੀਆਂ ਚੂੜੀਆਂ ਦੀ ਅੱਜ ਹੋਈਆਂ। ਸਾਡੇ ਵੀਰਪਾਲ ਜੀ ਬਹੁਤ ਸਾਰਾ ਮਾਣ ਸਾਰੇ ਵੀਰਾਂ ਨੇ। ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਤੇਰੇ ਨੀ ਮਟਿਆਰੇ ਲਾਉਂਦੀ ਬਾਂਹ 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 ਕਰਕੇ। ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ, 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 ਖੁਸ਼ੀਆਂ ਦੇ। ਲੋਕਾਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ ਨੇ ਖਾਧੀਆਂ ਰੁੱਖੀਆਂ ਤੇ ਮਿੱਸੀਆਂ, ਅਸਾਂ ਤੇ ਖਾਧੀਆਂ ਚੂਰੀਆਂ ਨੀ। ਅੱਜ।
ਅ, ਸਰ, ਲੋਹੜੀ ਦਾ ਤਿਉਹਾਰ ਮਨਾਇਆ ਗਿਆ ਬੜੇ ਹੀ ਧੂਮਧਾਮ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ ਸਰ ਇਸ ਦਿਨ ਲਈ?
ਲੋਹੜੀ ਦਾ ਤਿਉਹਾਰ ਮਨਾਇਆ ਜੀ। ਲੋਹੜੀ ਦੀਆਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਲੋਹੜੀ ਵਧੀਆ ਸਾਰਾ ਦੇਸ਼ ਮਨਾਵੇ ਤੇ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਬਹੁਤ ਬਹੁਤ।
ਇੱਕ ਸਰ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਵੀ ਕੋਈ ਤਿਉਹਾਰ ਆਉਂਦਾ ਹੈ, ਕਿਉਂਕਿ ਤੁਹਾਡੀ ਡਿਊਟੀ ਜਿਹੜੀ ਚੌਵੀ ਘੰਟੇ ਦੀ ਹੁੰਦੀ ਹੈ, ਪਰਿਵਾਰ ਦੇ ਨਾਲ ਕਿਸ ਤਰ੍ਹਾਂ ਵਕਤ ਬਤੀਤ ਕਰਦੇ ਹੋ? ਕਿਉਂਕਿ ਕਿਤੇ ਨਾ ਕਿਤੇ ਪਰਿਵਾਰ ਨੂੰ ਮਿਸ ਤਾਂ ਕਰਦੇ ਹੀ ਹੋਣੇ ਤਿਉਹਾਰ ਦੇ ਦਿਨ।
ਤੇ ਚਲੋ ਜੀ, ਤਿਉਹਾਰ ਦੇ ਲੋਹੜੀ ਦੇ ਨਾਲ ਨਾਲ, ਡਿਊਟੀ ਦੇ ਨਾਲ ਨਾਲ ਅਸੀਂ ਤਿਉਹਾਰ ਵੀ ਚਲੋ ਮਾੜੇ ਮੋਟੇ ਆਪਣੇ ਤੌਰ ਪਰ ਇੰਜੋਏ ਕਰ ਲੈਂਦੇ ਹਾਂ ਤੇ ਜਿਹੜਾ ਆਪਣਾ ਮੇਨ ਪਰਿਵਾਰ ਹੈ ਉਹ ਤਾਂ ਸਾਡਾ ਅ, ਥਾਣਾ ਹੀ ਹੁੰਦਾ, ਸਾਡੇ ਮੁਲਾਜ਼ਮ ਹੀ ਹੁੰਦੇ ਆ, ਕਿਉਂਕਿ ਪਰਿਵਾਰ ਤੋਂ ਜ਼ਿਆਦਾ ਸਮਾਂ ਅਸੀਂ ਮੁਲਾਜ਼ਮਾਂ ਨਾਲ ਹੀ ਬਤੀਤ ਕਰਦੇ ਹਾਂ ਤੇ ਅਸੀਂ ਇਹਨਾਂ ਨਾਲ ਹੀ ਆਪਣੇ ਦੁੱਖ ਸੁੱਖ ਸਾਂਝੇ ਕਰਕੇ ਆਪਣਾ ਤਿਉਹਾਰ ਮਨਾ ਲੈਂਦੇ ਹਾਂ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਨੂੰ?
ਸੰਦੇਸ਼ ਇਹੀ ਹੈ ਜੀ, ਤਿਉਹਾਰ ਮਨਾਏ ਜਾਣ, ਸੇਫਲੀ ਮਨਾਓ ਤੇ ਕਿਸੇ ਨੂੰ ਦੁੱਖ ਤਕਲੀਫ ਨਾ ਦਿਓ ਤੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰੋ।
ਰਾਤ ਨੂੰ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾਣਾ ਪੂਰੇ ਸ਼ਹਿਰ ਦੇ ਵਿੱਚ, ਤੇ ਕਿਸ ਤਰ੍ਹਾਂ ਅ, ਨਾਕੇਬੰਦੀ ਕੀਤੀ ਜਾਵੇਗੀ?
ਲੋਹੜੀ ਦੇ ਤਿਉਹਾਰ ਦੇ ਸੰਬੰਧ 'ਚ ਜੀ ਆਪਾਂ ਅ, ਜਿਹੜੀਆਂ ਪੂਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਲਗਾਈਆਂ ਗਈਆਂ ਨੇ ਤੇ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ, ਉਹਦੇ ਸੰਬੰਧੀ ਲੋਹੜੀ ਤਿਉਹਾਰ ਮਨਾਇਆ ਜਾਂਦਾ।